ਗੁਰਮਤਿ ਦਾ ਨਿਸ਼ਾਨਾ ਸਿੱਧਾ ਵਾਹਿਗੁਰੂ ਨਾਲ ਜੁੜਨਾ ਹੈ। ਇਸੇ ਕਰਕੇ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਉਸਤਤ ਵਿੱਚ ਕਿਹਾ, ਪ੍ਰਭੂ ਦਾ ਨਾਮ ਹੀ ਸਭ ਤੋਂ ਵੱਡਾ ਮੰਤਰ, ਯੰਤਰ, ਇਸ਼ਟ ਤੇ ਤੰਤਰ ਹੈ। ਨਾਮੋ ਮੰਤਰ ਮੰਤਰਮ, ਨਮੋ ਜੰਤਰ ਜੰਤਰਮ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰਮ।
ਸਭ ਕੁਝ ਨਾਮ ਵਿੱਚ ਹੀ ਹੈ।
ਜੀ, ਸਭ ਤੋਂ ਵੱਡਾ ਸਹਾਰਾ ਨਾਮ ਹੈ।
ਇਹ ਸਮਝ ਸਾਨੂੰ ਅੱਜ ਦੀ ਉਸ ਸਮੱਸਿਆ ਵੱਲ ਵਾਪਸ ਲਿਆਂਦੀ ਹੈ ਜਿਸ ਦੀ ਅਸੀਂ ਗੱਲ ਕਰ ਰਹੇ ਸੀ। ਜਦੋਂ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਨਾਮ ਦਾ ਖਜ਼ਾਨਾ ਹੈ, ਸ਼ਬਦ ਗੁਰੂ ਦੀ ਅਗਵਾਈ ਹੈ, ਫਿਰ ਵੀ ਕਈ ਲੋਕ ਤਾਂਗੇ ਤਵੀਤ, ਜੋਤਸ਼ੀ, ਤਾਂਤਰਿਕ ਜਾਂ ਹੋਰ ਦੇਹਧਾਰੀ ਗੁਰੂਆਂ ਦੇ ਚੱਕਰਾਂ ਵਿੱਚ ਕਿਉਂ ਪੈਂਦੇ ਨੇ? ਉਹ ਗੁਰਦੁਆਰੇ ਵੀ ਆਉਂਦੇ ਨੇ, ਪਰ ਭਰੋਸਾ ਉੱਧਰ ਵੀ ਰੱਖਦੇ ਨੇ।
ਬਿਲਕੁਲ। ਦੇਖੋ ਜੀ, ਇਹ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਪੂਰਨ ਭਰੋਸੇ ਦੀ ਕਮੀ ਹੈ। ਜਦੋਂ ਵਿਸ਼ਵਾਸ ਡਗਮਗਾਉਂਦਾ ਹੈ, ਜਦੋਂ ਮਨ ਡਰਦਾ ਹੈ, ਤਾਂ ਉਹ ਥਾਂ-ਥਾਂ ਸਹਾਰੇ ਲੱਭਦਾ ਹੈ। ਗੁਰਸਿੱਖੀ।